ਮੇਜਰ ਸਿੰਘ ਨੀਲੋ ਉਹਨਾਂ ਦਾ ਫਿਰ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਫਸਟ ਅਤੇ ਸੈਕੰਡ ਦੇ ਲਈ 51 5100 ਰੁਪਏ ਦੇ ਬਹੁਤ ਵੱਡੇ ਮਾਨ ਦਿੱਤੇ ਨੇ। ਲਓ ਅੱਜ ਦੇ ਇਸ ਕਬੱਡੀ ਕੱਪ ਦਾ ਦੂਜਾ ਸੈਮੀਫਾਈਨਲ ਮੁਕਾਬਲਾ ਕਿ ਦੋਹੀ ਦਲੀ ਮੁਕਾਬਲਾ ਗੜਗੱਜਣ ਸੂਰੀ। ਔਰ ਪਹਿਲੇ ਪੁਆਇੰਟ ਲਈ ਸਰਦਾਰ ਮੇਜਰ ਸਿੰਘ ਉਹਨਾਂ ਵੱਲੋਂ 200 ਰੁਪਏ ਦੇ ਮਾਨ ਸਨਮਾਨ ਹੋਣਗੇ। ਲਓ ਪਹਿਲੀ ਕਬੱਡੀ ਕਹਿੰਦੇ ਵੀ ਮੈਦਾਨ ਦੇ ਵਿੱਚ ਸਿਕੰਦਰ ਔਰ 200 ਰੁਪਏ ਸਰਦਾਰ ਮੇਜਰ ਸਿੰਘ ਜੀ ਪੰਜਾਬੀ ਮਾਂ ਬੋਲੀ ਦੇ ਲਈ ਬਹੁਤ ਵੱਡਾ ਮਾਣ ਕਰ ਰਹੇ ਨੇ। ਲਓ ਵੇਖੋ ਇੱਧਰ ਕਬੱਡੀ ਮੈਦਾਨ ਦੇ ਵਿੱਚ ਸਿਕੰਦਰ ਦੀ ਔਰ 3100 ਰੁਪਏ ਦੀ ਵੀ ਬਹੁਤ ਵੱਡੇ ਯੋਗਦਾਨ ਨੇ, ਧੰਨਵਾਦ ਹੈ। ਲਓ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ, ਬਹੁਤ ਹੀ ਜ਼ਬਰਦਸਤ ਤਰੀਕੇ ਨਾਲ ਮੈਦਾਨ ਦੇ ਵਿੱਚ ਬਹੁਤ ਹੀ ਤਕੜਾ ਜੱਫਾ ਜਿਹੜਾ ਇਸ ਸਮੇਂ ਇਹ ਹੈ ਨੌਜਵਾਨ ਸ਼ਿੰਦਰਪਾਲ ਘੜਾ, ਜਿਸ ਨੌਜਵਾਨ ਨੇ ਬੜਾ ਤਕੜਾ ਜੱਫਾ ਲਾ ਕੇ ਔਰ ਬੜਾ ਖੂਬਸੂਰਤ ਪੁਆਇੰਟ ਆਪਣੀ ਟੀਮ ਦੇ ਲਈ ਜੋੜੀ ਹੈ।
ਅਗਲੇ ਪੁਆਇੰਟ ਤੇ ਹਿੰਮਤ USA।
Himmat Singh ji USA ਵੱਲੋਂ 200 ਰੁਪਏ ਅਗਲੇ ਪੁਆਇੰਟ ਤੇ। 3100 ਔਰ ਮੈਂ ਧੰਨਵਾਦੀ ਹਾਂ 3100 ਰੁਪਏ 75 ਕਿਲੋ ਲਈ ਸਾਡੇ ਵੀਰ ਹਰਜੀਤ ਸਿੰਘ ਜੀ ਲੰਬੜਦਾਰ, ਜੋਗਾ ਸਿੰਘ ਜੀ ਬਲਾਲੇ ਤੋਂ ਸਰਪੰਚ ਸਾਹਿਬ, ਨੀਲੋ ਤੋਂ ਸਰਪੰਚ ਬੱਬੂ, ਮੇਜਰ ਸਿੰਘ ਜੀ ਲੀਲੋ, ਇਹਨਾਂ ਨੇ ਬਹੁਤ ਸਾਰਾ ਮਾਣ 75 ਕਿਲੋ ਦੇ ਲਈ ਵੀ। ਇਹਦੇ ਨਾਲ ਹੀ ਕਬੱਡੀ ਦੀ ਵੀ ਗੱਲ ਕਰਦੇ ਜਾਈਏ। ਲੈ ਵੇਖੋ ਸਾਹਮਣੇ ਮੈਦਾਨ ਦੇ ਵਿੱਚ ਇਸ ਸਮੇਂ ਬਹੁਤ ਹੀ ਖੂਬਸੂਰਤ ਅੰਦਾਜ਼ ਹੈ। ਲਓ ਤਾੜੀਆਂ ਮਾਰਦੇ ਦਰਸ਼ਕ ਵੀਰੋ, ਬਹੁਤ ਹੀ ਜ਼ਬਰਦਸਤ ਤਰੀਕੇ ਨਾਲ ਇਸ ਸਮੇਂ ਦੌਲੀ ਇਹ ਅਲਕੜੇ ਪਿੰਡ ਦਾ ਡੱਕਿਆ ਗਿਆ। ਇਹ ਕੌਣ ਸੀ ਨੌਜਵਾਨ? ਇਹ ਛਿੰਦਰਪਾਲ ਘੜਾ ਪ੍ਰਸਿੱਧ ਜਾਫੀ ਔਰ 200 ਰੁਪਏ ਦੇ ਮਾਨ ਸਨਮਾਨ। ਹਿੰਮਤ ਸਿੰਘ ਜੀ USA ਵੱਲੋਂ 200 ਰੁਪਇਆ ਸਟਾਪਰ ਦੇ ਲਈ ਮਾਨ ਸਨਮਾਨ ਪੌਦਾ ਕੀਤਾ ਗਿਆ। ਬੇਨਤੀ ਹੈ ਬਾਈ ਜੀ, ਮਾਇਆ ਜਿਹੜੀ ਨਾਲ ਨਾਲ ਪ੍ਰਾਪਤ ਕਰਦੇ ਜਾਓ। ਲੈ ਵੇਖੋ ਅਗਲੀ ਕਬੱਡੀ ਮੈਦਾਨ ਦੇ ਵਿੱਚ ਕਾਲੇ ਸਿੰਘਾਂ ਦੀ ਧਰਤੀ ਦਾ ਨੌਜਵਾਨ ਨੇ ਬੜੇ ਖੂਬਸੂਰਤ ਅੰਦਾਜ਼ ਦੇ ਵਿੱਚ ਬੰਨਾ ਅੱਜ ਛਾਇਆ ਪਿਆ, ਕਦੇ ਦੀਪਾ ਕਦੇ ਬੰਨਾ। ਇਸ ਮੁਕਾਬਲੇ ਤੋਂ ਫੌਰਨ ਬਾਅਦ 75 ਕਿਲੋ ਭਾਰ ਦਾ ਫਾਈਨਲ ਮੈਚ ਹੋਣਾ ਹੈ ਤੇ ਦੋਨੋਂ ਟੀਮਾਂ ਜਿਹੜੀਆਂ ਮੈਦਾਨ ਦੇ ਨੇੜੇ ਪੁੱਜ ਜਾਣਗੀਆਂ।
ਇਹ ਦੋਨੋਂ ਟੀਮਾਂ ਦੇ ਲਈ ਫਿਰ ਤੋਂ ਬੇਨਤੀ ਕਰਦੇ ਹਾਂ। ਸਿਕੰਦਰ ਸਿੰਘ, ਇਹ ਹੈ ਮਾੜੀ ਦੀ ਧਰਤੀ ਦਾ ਪ੍ਰਸਿੱਧ ਧਾਵੀ, ਜਿਸ ਨੌਜਵਾਨ ਨੇ ਧਾਵਾ ਬੋਲੀ ਹੈ। ਇਧਰ ਰਾਜੂ, ਸਾਡਾ ਵੀਰ ਰਾਜੂ ਕੂਨਰ ਇਟਲੀ ਵਾਲਾ, ਘੜੇ ਦੇ ਲਈ 100 ਰੁਪਏ ਦੇ ਮਾਨ ਸਨਮਾਨ ਕਰ ਰਿਹਾ ਹੈ। ਬਹੁਤ ਬਹੁਤ ਧੰਨਵਾਦ ਹੈ। ਪਰ ਉਧਰਲੇ ਪਾਸੇ ਲਓ ਲਗਾਤਾਰ ਤੀਜਾ ਜਫਾ, ਤਾੜੀਆਂ ਮਾਰਦੇ ਦਰਸ਼ਕ ਵੀਰੋ। ਇਹ ਹੈ ਛਿੰਦਰਪਾਲ ਘੜਾ ਤੇ 100 ਰੁਪਿਆ ਰਾਜੂ। ਬਾਂਟੀ ਕੂਨਰ ਕੈਨੇਡਾ ਤੇ ਦਮਨ ਕੈਨੇਡਾ ਵੱਲੋਂ ਵੀ 200 ਰੁਪਏ ਦੇ ਮਾਨ ਸਨਮਾਨ ਨੇ। ਛਿੰਦਰਪਾਲ ਘੜੇ ਦੇ ਇਸ ਜੱਫੇ ਤੋਂ ਖੁਸ਼ ਹੋ ਕੇ ਮਾਇਆ ਤੁਹਾਡੀ। ਬਹੁਤ ਹੀ ਜ਼ਬਰਦਸਤ ਮੁਕਾਬਲਾ ਇਸ ਸਮੇਂ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਉਧਰ ਤਾਜਾ ਕਹਿੰਦੇ ਵੀ ਮੈਦਾਨ ਦੇ ਵਿੱਚ ਕਾਲੇ ਸਿੰਘਾਂ ਦੀ ਧਰਤੀ ਦਾ, ਇਧਰ ਵੇਖਦੇ ਵੀ ਇਸ ਸਮੇਂ ਕੌਣ। ਲਓ ਨਾਨਕ, ਇਹ ਹੈ ਨਾਨਕ ਨੌਜਵਾਨ। ਮਲਕੀਤ ਸਿੰਘ ਨੇ ਕਹਿੰਦੇ ਵੀ ਤਿੰਨ ਪੁੱਤਰਾਂ ਨੂੰ ਜਨਮ ਦਿੱਤਾ ਹੈ ਔਰ ਤਿੰਨੇ ਕਬੱਡੀ ਦੇ ਮਹਾਰਥੀ, ਤਿੰਨੇ ਯੋਧੇ। ਪਰ ਤਾੜੀਆਂ ਮਾਰ ਦਿਓ, ਕਬੱਡੀ ਦਾ ਮਹਾਨ ਸੂਰਮਾ, ਨਾਨ ਸਟਾਪ ਕਬੱਡੀਆਂ ਪਾਉਣ ਵਾਲਾ। ਮਨੀ ਕੁਨਰ, ਸੁੱਖਾ ਕੁਨਰ ਅਤੇ ਗੁਰੀ ਕੁਨਰ ਦੇ ਵੱਲੋਂ 200 ਰੁਪਏ ਦੇ ਮਾਣ ਨੇ ਤਾਜੇ ਦੇ ਲਈ। ਔਰ ਇਸੇ ਤਰ੍ਹਾਂ ਉਧਰ ਸਾਡੇ ਬਹੁਤ ਹੀ ਪਰਮ ਪਿਆਰੇ ਮਿੱਤਰਾਂ ਦੇ ਵਿੱਚੋਂ ਲਾਡੀ ਸੇਲਬਰਾ, ਜੀਵਨ ਮਾਣੋ ਕੇ ਗਿੱਲ, ਗੋਗੀ ਇੰਗਲੈਂਡ, ਇਹ ਵੀ ਸਾਡੇ ਵੀਰ ਜਿਹੜੇ ਵਧਾਈਆਂ ਭੇਜ ਰਹੇ ਨੇ, ਇੰਗਲੈਂਡ ਦੇ ਵਿੱਚ ਮੈਚ ਤੱਕ ਰਹੇ ਨੇ। ਲਾਡੀ ਸੇਲਬਰਾ, ਜੀਵਨ ਮਾਣੋ ਕੇ ਗਿੱਲ, ਕਬੱਡੀ ਦਾ ਮਹਾਨ ਖਿਡਾਰੀ। ਉਧਰ ਵੇਖੋ ਅੱਜ ਬੱਲੇ ਬੱਲੇ ਹੋਈ ਪਈ ਹੈ, ਅੱਜ ਬੱਲੇ ਬੱਲੇ ਹੋਈ ਪਈ ਹੈ। ਬਹੁਤ ਹੀ ਤਕੜੇ ਜੱਫੇ। ਮਨਪ੍ਰੀਤ ਸਿੰਘ ਜੀ ਸਰਪੰਚ ਰਾਈਆਂ ਵਾਲੇ, ਉਹਨਾਂ ਨੇ ਕਹਿੰਦੇ ਵੀ ਤਾਜੇ ਤੇ ਕਿੰਨੇ ਲਾਤੇ ਬਾਈ ਜੀ? 200 ਰੁਪਇਆ ਤਾਜੇ ਦੀ ਅਗਲੀ ਕਬੱਡੀ ਤੇ ਲਾ ਦਿੱਤਾ ਹੈ ਮਨਪ੍ਰੀਤ ਸਰਪੰਚ ਰਾਂਝਾ ਤੋਂ, ਜਿਨ੍ਹਾਂ ਨੇ 200 ਰੁਪਇਆ ਲਾਇਆ ਹੋਇਆ ਹੈ। ਲਓ 300 ਰੁਪਇਆ ਹੋ ਗਿਆ, 100 ਰੁਪਇਆ ਮੇਜਰ ਸਿੰਘ ਜੀ ਨੀਲੋ। ਇਧਰ ਨਾਨਕ, ਉਧਰ ਵੇਖੋ ਮੈਦਾਨ ਦੇ ਵਿੱਚ ਇਸ ਸਮੇਂ ਮੰਨਾ ਬੜਾ ਤਕੜਾ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਇੱਕ ਇੱਕ ਕਬੱਡੀ ਬੜੀ ਸ਼ਾਨਦਾਰ ਹੈ, ਇੱਕ ਇੱਕ ਜੱਫਾ ਬੜਾ ਸ਼ਾਨਦਾਰ ਹੈ। ਇਧਰ ਕੇਵਲ ਭਗਤਾ ਭਾਈਕੇ ਵਾਲਾ ਅੱਜ ਟੀਮ ਨੂੰ ਆਪਣੀ ਫਾਈਨਲ ਦੇ ਵਿੱਚ ਨਹੀਂ ਪਹੁੰਚਾ ਸਕਿਆ, ਪਰ ਬੜਾ ਜ਼ੋਰ ਲਾਇਆ। ਪਰ ਉਧਰ ਕਹਿੰਦੇ ਵੀ ਅਲਕੜੇ ਦੀ ਧਰਤੀ ਦਾ ਦੌਲੀ ਵੇਖੋ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ ਔਰ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਖੁੱਚ ਫੜ ਕੇ ਕਿ ਖੁੱਚ ਪੱਟਣੀ, ਦੇਖੋ ਖੁੱਚ ਪੱਟੀ ਔਰ ਪੋਲੀ ਜੀ ਕੈਂਚੀ ਮਾਰੀ ਭਲਵਾਨ ਨੌਜਵਾਨ ਨੇ।
ਜਿਹਨੇ ਜੱਫਾ ਲਾਇਆ ਲੰਬੜਦਾਰ ਹਰਜੀਤ ਤੇ ਮੇਜਰ ਵੱਲੋਂ।
ਲੰਬੜਦਾਰ ਸਾਹਿਬ ਹਰਜੀਤ ਸਿੰਘ ਜੀ, ਉਧਰ ਮੇਜਰ ਸਿੰਘ ਜੀ ਲਿਓ 100 ਰੁਪਏ ਦੇ ਮਾਨ ਸਨਮਾਨ ਕਰ ਰਹੇ ਨੇ। ਕਬੱਡੀ 75 ਕਿਲੋ ਭਾਰ ਦੇ ਫਾਈਨਲ ਮੈਚ ਦੀਆਂ ਦੋਨੋਂ ਟੀਮਾਂ ਜਿਹੜੀਆਂ ਬਿਨਾਂ ਕਿਸੇ ਦੇਰੀ ਤੋਂ ਮੈਦਾਨ ਦੇ ਵਿੱਚ ਪੁੱਜ ਜਾਣਗੀਆਂ।
ਏਕਮ ਜਿਹਨੇ ਜੱਫੇ ਲਾਉ 2-200 ਰੁਪਏ ਬੰਟੀ ਕੁਨਰ ਤੇ ਅਰਸ਼।
ਬੰਟੀ ਕੂਨਰ ਐਲਾਨ ਕਰ ਦਿੱਤਾ ਵੀ ਏਕਮ ਜਿੰਨੇ ਵੀ ਜੱਫੇ ਲਾਊ, ਹਰ ਇੱਕ ਜੱਫੇ ਤੇ 200 ਰੁਪਏ ਦੇ ਮਾਨ ਸਨਮਾਨ। ਲਓ ਵੇਖੋ ਸਾਹਮਣੇ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਬੜਾ ਤਕੜਾ ਜਿਹੜਾ ਪੁਆਇੰਟ ਇਸ ਸਮੇਂ ਕਾਲੇ ਸੰਘਿਆਂ ਦੀ ਟੀਮ ਆਪਣੇ ਲਈ ਜੋੜ ਚੁੱਕੀ ਹੈ।
ਮਨਪ੍ਰੀਤ ਸਿੰਘ ਜੀ ਰਾਈਆਂ ਤੋਂ ਸਰਪੰਚ ਸਾਹਿਬ, ਉਹਨਾਂ ਨੇ ਵੀ ਤਾਜੇ ਤੇ 200 ਰੁਪਇਆ ਲਾ ਦਿੱਤਾ ਹੈ। ਇਧਰ ਹਨੀ ਸਾਡਾ ਵੀਰ ਕਬੱਡੀ ਦਾ ਮਹਾਨ ਯੋਧਾ ਅੱਜ ਪੂਰਾ ਖੁਸ਼ ਹੈ ਵੀ ਅੱਜ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਮਹਾਨ ਟੀਮਾਂ ਪੁੱਜੀਆਂ। ਉਧਰ ਵੇਖੋ ਨਿਰਭੈ, ਵਾਹ ਵੀ ਵਾਹ, ਨਹੀਂ ਰੀਸਾਂ। ਲਓ ਬੱਲੇ ਬੱਲੇ ਵੇਖੋ ਇਸ ਸਮੇਂ ਮਨਜਿੰਦਰ uddna। ਲਓ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ, ਜ਼ੋਰਦਾਰ ਤਾੜੀਆਂ ਦੇ ਵਿੱਚ ਇਸ ਸਮੇਂ ਨਿਰਭੈ, ਉਧਰ ਮਨਜਿੰਦਰ uddna. ਲਓ ਬੱਲੇ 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 ਬੱਲੇ, ਕਬੱਡੀ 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 ਕਬੱਡੀ, ਨਹੀਂ ਰੀਸਾਂ। ਇਧਰ ਮੰਨਾ ਯੂਕੇ ਜਿਨ੍ਹਾਂ ਨੇ ਇੱਕ ਮੋਟਰਸਾਈਕਲ ਵੀ ਦੇਣਾ ਹੈ, ਉਹਨਾਂ ਨੇ 200 ਰੁਪਏ ਦਾ ਮਾਣ ਦਿੱਤਾ ਇਸ ਨੌਜਵਾਨ ਨੂੰ। ਔਰ ਮੇਜਰ ਸਿੰਘ ਜੀ ਸਾਡੇ ਨੀਲੋ ਕਲਾਂ ਵਾਲੇ, ਹਰਜੀਤ ਸਿੰਘ ਜੀ ਲੰਬੜਦਾਰ ਸਾਹਿਬ, ਉਹਨਾਂ ਨੇ ਵੀ 100 ਰੁਪਏ ਦੇ ਮਾਣ ਕੀਤੇ ਨੇ। ਹਨੀ ਕੂਨਰ ਵੱਲੋਂ 200, ਰਾਜੂ ਕੂਨਰ ਵੱਲੋਂ 100 ਰੁਪਏ ਦੇ ਮਾਨ ਸਨਮਾਨ ਦੀ। ਧਨਾਂਸੂ ਵਾਲੇ ਸਾਡੇ ਵੀਰ ਉਹ ਵੀ 100 ਰੁਪਏ ਦਾ ਮਾਨ ਸਨਮਾਨ ਕਰ ਰਹੇ ਨੇ। ਇਹਦੇ ਨਾਲ ਹੀ ਮੈਚ ਮੇਰਾ ਖਿਆਲ ਆ ਵੀ ਮੈਚ ਸਮਾਪਤ ਹੋ ਗਿਆ, ਇਹ ਮੈਚ ਮੁੱਕ ਗਿਆ। ਔਰ ਇਸ ਮੈਚ ਦੇ ਜਿਹੜੇ ਅੰਕੜੇ ਨੇ, ਵਾਹ ਵੀ ਵਾਹ, ਇਸ ਮੁਕਾਬਲੇ ਦੇ ਵਿੱਚ ਕਾਲੇ ਸੰਘਿਆਂ ਦੀ ਟੀਮ ਦੇ ਪੁਆਇੰਟ ਨੇ 12.5, hathur ਦੀ ਟੀਮ ਦਾ ਖਾਤਾ ਜਾਮ।